ਤੀਹ ਕੁ ਸਾਲ ਦੀ ਇੱਕ ਔਰਤ ਆਪਣੇ ਪੰਜ ਕੁ ਸਾਲ ਦੇ ਬੱਚੇ ਨੂੰ ਆਪਣੀ ਗੋਦੀ ਦੇ ਵਿੱਚ ਪਾ ਕੇ ਰੇਲਵੇ ਸਟੇਸ਼ਨ ਤੇ ਬੈਠੀ ਰੋ ਰਹੀ ਆ। ਦਿੱਲੀ ਦਾ ਰੇਲਵੇ ਸਟੇਸ਼ਨ ਆ ਤੇ ਉਹ ਟ੍ਰੇਨ ਦੇ ਆਉਣ ਦਾ ਇੰਤਜ਼ਾਰ ਕਰ ਰਹੀ ਆ। ਇੰਨੀ ਉਦਾਸ ਤੇ ਦੁਖੀ ਆ ਕਿ ਉਹਨੂੰ ਵੇਖ ਕੇ ਲੋਕੀ ਉਹਦੇ ਵੱਲ ਵੇਖਦੇ ਤਾਂ ਹੈ, ਪਰ ਉਹਨੂੰ ਪੁੱਛਦੇ ਨਹੀਂ, ਪਰ ਦੇਖਣ ਦੇ ਵਿੱਚ ਇਹ ਬੁੱਝ ਲੈਂਦੇ ਆ ਵੀ ਇਹਨੂੰ ਕੋਈ ਬਹੁਤ ਵੱਡਾ ਦੁੱਖ ਲੱਗਦਾ। ਉਹ ਟ੍ਰੇਨ ਦੀ ਵੇਟ ਕਰਦੀ ਕਰਦੀ ਉੱਥੇ ਹੀ ਬੈਠੀ ਰਹਿੰਦੀ ਆ, ਤਾਂ ਇੱਕ ਨੌਜਵਾਨ ਉੱਥੋਂ ਦੀ ਲੰਘਦਾ। ਉਹ ਨੌਜਵਾਨ ਜਿਹਦਾ ਨਾਂ ਦੀਪਕ ਹੁੰਦਾ, ਉਹ ਇਹਨੂੰ ਵੇਖਦਾ ਤੇ ਇਹਨੂੰ ਕਹਿੰਦਾ ਵੀ ਤੁਹਾਡਾ ਨਾਮ ਕੀ ਆ? ਇਹ ਉਹਦੇ ਵੱਲ ਵੇਖਦੀ ਆ ਤੇ ਕਹਿੰਦੀ ਮੇਰਾ ਨਾਮ ਸ਼ੀਲਾ। ਉਹ ਕਹਿੰਦਾ ਵੀ ਸ਼ੀਲਾ ਜੀ, ਤੁਸੀਂ ਇੱਥੇ ਕਿਉਂ ਬੈਠੇ ਹੋ ਤੇ ਤੁਸੀਂ ਆਪਣੇ ਬੱਚੇ ਨੂੰ ਹਨਾ ਇਸ ਤਰ੍ਹਾਂ ਬੁੱਕਲ ਦੇ ਵਿੱਚ ਕਿਉਂ ਪਾਇਆ? ਕਹਿੰਦੀ ਮੇਰਾ ਬੱਚਾ ਬਹੁਤ ਬਿਮਾਰ ਆ ਤੇ ਮੈਂ ਇਹਨੂੰ ਲੈ ਕੇ ਆਪਣੇ ਪਿੰਡ ਜਾ ਰਹੀ ਆ, ਕਿਉਂਕਿ ਇਹ ਘੰਟੇ ਦੋ ਘੰਟਿਆਂ ਦਾ ਮਹਿਮਾਨ ਹੀ ਮੈਨੂੰ ਲੱਗਦਾ। ਬਸ ਮੈਂ ਇਹ ਚਾਹੁੰਦੀ ਆ ਵੀ ਇਹਦੀ ਮੌਤ ਤੋਂ ਪਹਿਲਾਂ ਮੈਂ ਇਹਨੂੰ ਆਪਣੇ ਘਰ ਲੈ ਜਾਂ, ਤਾਂ ਕਿ ਮੈਂ ਇਹਨੂੰ ਹਨਾ ਜਿਉਂਦੇ ਜਿਉਂਦੇ ਇਹ ਆਖਰੀ ਵਾਰ ਇਹਦਾ ਘਰ ਦਿਖਾ ਸਕਾਂ। ਇਹ ਗੱਲ ਸੁਣ ਕੇ ਜਿਹੜਾ ਦੀਪਕ ਆ, ਉਹਦਾ ਸੀਨਾ ਪਸੀਜਿਆ ਜਾਂਦਾ। ਉਹ ਕਹਿੰਦਾ ਵੀ ਤੁਸੀਂ ਐਂ ਕਿਉਂ ਕਹਿ ਰਹੇ ਹੋ? ਕਹਿੰਦੀ ਵੀ ਮੇਰਾ ਬੇਟਾ ਬਹੁਤ ਬਿਮਾਰ ਆ। ਉਹ ਕਹਿੰਦਾ ਇਹਨੂੰ ਕੀ ਹੋਇਆ? ਉਹ ਕਹਿੰਦੀ ਵੀ ਜਿਹੜੀ ਬਿਮਾਰੀ ਇਹਦੇ ਪਿਓ ਨੂੰ ਸੀ, ਉਹੀ ਇਹਨੂੰ ਹੋ ਗਈ। ਉਹ ਕਹਿੰਦਾ ਵੀ ਹੋਇਆ ਕੀ ਆ? ਕਹਿੰਦੀ ਇਹਨੂੰ ਕੈਂਸਰ ਆ। ਉਹ ਕਹਿੰਦਾ ਫਿਰ ਤੁਸੀਂ ਇਹਦਾ ਇਲਾਜ ਨਹੀਂ ਕਰਾਇਆ? ਕਹਿੰਦੀ ਇਲਾਜ ਮੈਂ ਕਰਾਉਂਗੀ ਤਾਂ ਮੈਨੂੰ ਪੈਸੇ ਚਾਹੀਦੇ ਆ। ਮੈਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਗਈ ਆ, ਪਰ ਡਾਕਟਰ ਜਵਾਬ ਦੇ ਦਿੰਦੇ ਆ ਵੀ ਇਹ ਠੀਕ ਨਹੀਂ ਹੋ ਸਕਦਾ, ਮਹਿੰਗਾ ਇਲਾਜ ਮੈਂ ਕਰਵਾ ਨਹੀਂ ਸਕਦੀ। ਤਾਂ ਦੀਪਕ ਉਹਨੂੰ ਕਹਿੰਦਾ ਵੀ ਤੁਸੀਂ ਉੱਠੋ, ਮੇਰੇ ਨਾਲ ਚੱਲੋ। ਦੀਪਕ ਉਸ ਬੱਚੇ ਨੂੰ ਆਪਣੀ ਗੋਦੀ ਦੇ ਵਿੱਚ ਉਠਾਉਂਦਾ ਤੇ ਸ਼ੀਲਾ ਨੂੰ ਕਹਿੰਦਾ ਵੀ ਚੱਲ ਮੇਰੇ ਨਾਲ। ਸ਼ੀਲਾ ਚੁੱਪਚਾਪ ਦੀਪਕ ਦੇ ਨਾਲ ਤੁਰ ਪੈਂਦੀ ਆ। ਉਹ ਰੇਲਵੇ ਸਟੇਸ਼ਨ ਤੋਂ ਬਾਹਰ ਆ ਕੇ ਗੱਡੀ ਦੇ ਵਿੱਚ ਮੁੰਡੇ ਨੂੰ ਪਾਉਂਦਾ ਤੇ ਸ਼ੀਲਾ ਨੂੰ ਕਹਿੰਦਾ ਵੀ ਤੁਸੀਂ ਬਹਿ ਜਾਓ। ਸ਼ੀਲਾ ਗੱਡੀ ਦੀ ਸੀਟ ਤੇ ਬਹਿੰਦੀ ਆ ਤੇ ਆਪਣੇ ਪੁੱਤਰ ਨੂੰ ਗੋਦੀ ਦੇ ਵਿੱਚ ਪਾ ਕੇ ਚਲੋ ਦੀਪਕ ਗੱਡੀ ਚਲਾਉਂਦਾ ਤੇ ਉਹਨੂੰ ਏਮਜ ਹਸਪੀਟਲ ਦੇ ਵਿੱਚ ਲੈ ਜਾਂਦਾ। ਏਮਜ ਹਸਪੀਟਲ ਦੇ ਵਿੱਚ ਉੱਥੇ ਡਾਕਟਰ ਦੀਕਸ਼ਾ ਹੁੰਦੇ ਨੇ, ਉਹਨਾਂ ਦੇ ਨਾਲ ਦੀਪਕ ਦੀ ਜਾਣ ਪਛਾਣ ਹੁੰਦੀ ਆ। ਦੀਪਕ ਡਾਕਟਰ ਦੀਕਸ਼ਾ ਨੂੰ ਕਹਿੰਦਾ ਵੀ ਇਸ ਬੱਚੇ ਨੂੰ ਵੇਖੋ। ਚਲੋ ਪੁਰਾਣੀਆਂ ਜੋ ਰਿਪੋਰਟਾਂ ਹੁੰਦੀਆਂ ਉਹ ਡਾਕਟਰ ਵੇਖਦੇ ਆ। ਉਹ ਕਹਿੰਦੇ ਆ ਵੀ ਇਹਨੂੰ ਕੈਂਸਰ ਆ, ਤੀਸਰੀ ਸਟੇਜ ਤੇ ਆ, ਵੀ ਇੰਨੇ ਛੋਟੇ ਬੱਚੇ ਨੂੰ ਕੈਂਸਰ। ਫਿਰ ਜਦੋਂ ਸ਼ੀਲਾ ਨੂੰ ਪੁੱਛਿਆ ਜਾਂਦਾ ਤਾਂ ਸ਼ੀਲਾ ਰੋ ਰੋ ਕੇ ਦੱਸਦੀ ਆ ਵੀ ਮੇਰਾ ਵਿਆਹ ਅੱਠ ਸਾਲ ਪਹਿਲਾਂ ਇਹਦੇ ਪਾਪਾ ਨਾਲ ਹੋਇਆ ਸੀ ਤੇ ਵਿਆਹ ਤੋਂ ਤਿੰਨ ਕੁ ਸਾਲ ਬਾਅਦ ਸਾਨੂੰ ਪਤਾ ਲੱਗਿਆ ਕਿ ਇਹਦੇ ਪਾਪਾ ਨੂੰ ਕੈਂਸਰ ਆ। ਮੈਂ ਆਪਣਾ ਸਾਰਾ ਘਰ-ਬਾਰ, ਜੋ ਵੀ ਮੇਰੀ ਜ਼ਮੀਨ ਜਾਇਦਾਦ ਸੀ, ਇਹਦੇ ਪਾਪਾ ਦੇ ਇਲਾਜ ਤੇ ਵੇਚ ਕੇ ਲਾਤੀ ਤੇ ਉਹ ਫਿਰ ਵੀ ਬਚ ਨਹੀਂ ਸਕੇ। ਵੀ ਮੇਰੀ ਮਾੜੀ ਕਿਸਮਤ, ਹੁਣ ਮੇਰਾ ਬੇਟਾ ਹਨਾ, ਮੈਂ ਤਿੰਨ ਚਾਰ ਸਾਲ ਹੋ ਗਏ ਇਹਨੂੰ ਪਾਲ ਰਹੀ ਸੀ, ਅਚਾਨਕ ਇਹਨੂੰ ਬੁਖਾਰ ਰਹਿਣ ਲੱਗਿਆ। ਜਦੋਂ ਮੈਂ ਚੈੱਕਅਪ ਕਰਾਇਆ ਤਾਂ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਵੀ ਇਹਦੇ ਪਾਪਾ ਵਾਲੀ ਹੀ ਬਿਮਾਰੀ ਆ।
ਹੁਣ ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ। ਦਿੱਲੀ ਦੇ ਵਿੱਚ ਸਾਡੇ ਰਿਸ਼ਤੇਦਾਰ ਰਹਿੰਦੇ ਆ, ਮੈਂ ਉਹਨਾਂ ਕੋਲ ਆਈ ਸੀ, ਪਰ ਹੁਣ ਜਦੋਂ ਇਹ ਗੱਲ ਲੱਗੀ ਕਿ ਇਹ ਬਚ ਨਹੀਂ ਸਕਦਾ ਤਾਂ ਮੇਰੇ ਰਿਸ਼ਤੇਦਾਰ ਕਹਿੰਦੇ ਵੀ ਤੂੰ ਇਹਨੂੰ ਘਰ ਲੈ ਜਾ। ਅਸਲ ਦੇ ਵਿੱਚ ਰਿਸ਼ਤੇਦਾਰਾਂ ਨੇ ਬਹਾਨੇ ਨਾਲ ਉਹਨੂੰ ਭੇਜਿਆ ਹੁੰਦਾ, ਕਿਉਂਕਿ ਕਿਸੇ ਦਾ ਕੌਣ ਇਲਾਜ ਕਰਾਉਂਦਾ ਤੇ ਕੌਣ ਕਿਸੇ ਬਿਮਾਰ ਨੂੰ ਆਪਣੇ ਕੋਲ ਰੱਖਦਾ। ਉਹਨਾਂ ਨੂੰ ਇਹ ਲੱਗਿਆ ਵੀ ਸਾਡੇ ਤੇ ਬੋਝ ਬਣ ਗਈ ਆ, ਇਸ ਕਰਕੇ ਉਹਨੂੰ ਕਹਿ ਦਿੰਦੇ ਆ ਵੀ ਤੂੰ ਇਹਨੂੰ ਲੈ ਕੇ ਚਲੀ ਜਾ। ਤੇ ਜਿਹੜੀ ਸ਼ੀਲਾ ਹੁੰਦੀ ਆ, ਉਹ ਆਪਣੇ ਬੱਚੇ ਵੱਲ ਦੇਖ ਦੇਖ ਕੇ ਪਰੇਸ਼ਾਨ ਹੁੰਦੀ ਆ। ਉਹ ਬੱਚਾ ਆਮ ਬੱਚਿਆਂ ਨਾਲੋਂ ਕਿਤੇ ਜ਼ਿਆਦਾ ਐਕਟਿਵ ਹੁੰਦਾ। ਜਦੋਂ ਵੀ ਸ਼ੀਲਾ ਨੂੰ ਪਰੇਸ਼ਾਨ ਦੇਖਦਾ ਤੇ ਉਹ ਕਹਿੰਦਾ ਵੀ ਮਾਂ, ਤੂੰ ਉਦਾਸ ਕਿਉਂ ਹੁੰਨੀ ਆ? ਤੂੰ ਇਸ ਕਰਕੇ ਉਦਾਸ ਆ ਨਾ ਵੀ ਮੈਂ ਬਿਮਾਰ ਆ। ਤੈਨੂੰ ਪਤਾ ਮੈਂ ਆਪਣੇ ਪਾਪਾ ਕੋਲ ਜਾਣ ਵਾਲਾ। ਤੂੰ ਐਂ ਕਰੀਂ, ਜਦੋਂ ਮੈਂ ਆਪਣੇ ਪਾਪਾ ਕੋਲ ਜਾਊਂਗਾ ਨਾ ਤਾਂ ਤੂੰ ਮੈਨੂੰ ਇੱਕ ਮੋਬਾਈਲ ਦੇ ਦੀਂ, ਮੈਂ ਉੱਥੇ ਗੇਮ ਖੇਡ ਲਿਆ ਕਰੂੰ। ਤੇ ਨਾਲੇ ਪਤਾ ਜਿਹੜਾ ਮੇਰਾ ਦੋਸਤ ਟਿੰਕੂ ਆ, ਮੈਂ ਉਹਦਾ ਨੰਬਰ ਲੈ ਜੂੰ, ਫਿਰ ਮੈਂ ਉਹਨੂੰ ਉੱਥੋਂ ਫੋਨ ਵੀ ਕਰਿਆ ਕਰੂੰਗਾ। ਤੇ ਜਿਹੜੀ ਮੇਰੀ ਵਰਦੀ ਆ, ਉਹ ਨਾ ਮੇਰੀ ਕਲਾਸ ਦਾ ਇੱਕ ਮੁੰਡਾ ਬਹੁਤ ਨਲਾਇਕ ਆ, ਉਹਦੇ ਕੋਲ ਵਰਦੀ ਹੈ ਨਹੀਂ, ਗਰੀਬ ਵੀ ਬਹੁਤ ਆ ਉਹ, ਤੂੰ ਮੇਰੀ ਵਰਦੀ ਉਹਨੂੰ ਦੇ ਦੀਂ ਤੇ ਮੈਂ ਤੇ ਪਾਪਾ ਉੱਥੇ ਖੂਬ ਮਸਤੀ ਕਰਿਆ ਕਰਾਂਗੇ ਤੇ ਤੂੰ ਨਾ ਮੇਰੇ ਵਾਸਤੇ ਚੀਜ਼ਾਂ ਲੈ ਕੇ ਭੇਜਦੀ ਰਹੀਂ। ਇਹੋ ਜਿਹੀਆਂ ਗੱਲਾਂ ਸੁਣ ਕੇ ਸ਼ੀਲਾ ਉੱਚੀ ਉੱਚੀ ਰੋਣ ਲੱਗ ਜਾਂਦੀ ਤੇ ਉਹ ਕਹਿੰਦਾ, ਮਾਂ ਤੂੰ ਰੋਨੀ ਕਿਉਂ ਆ? ਉਹ ਕਹਿ ਦਿੰਦੀ ਵੀ ਜੇ ਤੂੰ ਆਪਣੇ ਪਾਪਾ ਕੋਲ ਜਾਣਾ ਤਾਂ ਮੈਨੂੰ ਵੀ ਲੈ ਜੀਂ। ਕਹਿੰਦਾ, ਨਹੀਂ ਮਾਂ, ਜੇ ਤੂੰ ਮੇਰੇ ਨਾਲ ਚਲੀ ਗਈ ਤੇ ਫਿਰ ਮੈਨੂੰ ਖਿਡੌਣੇ ਲੈ ਲੈ ਕੇ ਕੌਣ ਭੇਜੂ? ਕਿਉਂਕਿ ਤੁਸੀਂ ਆਪ ਹੀ ਮੈਨੂੰ ਦੱਸਦੇ ਹੁੰਦੇ ਸੀ ਵੀ ਪਾਪਾ ਤਾਂ ਉੱਥੇ ਚਲੇ ਗਏ ਵੀ ਜਿੱਥੇ ਕੁਝ ਵੀ ਨਹੀਂ ਮਿਲਦਾ, ਫਿਰ ਮੈਂ ਪਾਪਾ ਕੋਲ ਜਾ ਰਿਹਾ, ਫਿਰ ਸਾਨੂੰ ਤੂੰ ਸਮਾਨ ਤਾਂ ਭੇਜੇਂਗੀ ਨਾ। ਇਹੋ ਜਿਹੀਆਂ ਆਪਣੇ ਬੱਚੇ ਦੀਆਂ ਭੋਲੀਆਂ ਗੱਲਾਂ ਸੁਣ ਕੇ ਉਹ ਨਾ ਰੋਣ ਲੱਗ ਜਾਂਦੀ ਤੇ ਰੱਬ ਅੱਗੇ ਅਰਦਾਸ ਕਰਦੀ ਕਿ ਰੱਬਾ, ਮੇਰੇ ਇਸ ਬੱਚੇ ਨੂੰ ਠੀਕ ਕਰ ਦੇ। ਚਲੋ ਬਹੁਤ ਕੋਸ਼ਿਸ਼ਾਂ ਕੀਤੀਆਂ ਵਿਚਾਰੀ ਨੇ, ਪਰ ਕੋਈ ਵੀ ਹੱਲ ਨਾ ਹੋਇਆ। ਜਦੋਂ ਡਾਕਟਰਾਂ ਨੇ ਜਵਾਬ ਦਿੱਤਾ ਤਾਂ ਰਿਸ਼ਤੇਦਾਰ ਉਹਨੂੰ ਕਹਿੰਦੇ ਵੀ ਤੂੰ ਆਪਣੇ ਬੱਚੇ ਨੂੰ ਜਾਂਦੀ ਵਾਰ ਇਹਦਾ ਘਰ ਵਿਖਾ ਦੇ। ਬਹਾਨੇ ਨਾਲ ਉਹ ਤੋਰ ਦਿੰਦੇ ਆ। ਸ਼ੀਲਾ ਜਿਹੜੀ ਗੱਡੀ ਦੇ ਵਿੱਚ ਬੈਠੀ, ਇਹ ਸਾਰਾ ਸੀਨ ਉਹਦੀਆਂ ਅੱਖਾਂ ਦੇ ਅੱਗੇ ਦੁਬਾਰਾ ਘੁੰਮ ਜਾਂਦਾ। ਫਿਰ ਦੀਪਕ ਉਹਨੂੰ ਪੁੱਛਦਾ ਕਿ ਸ਼ੀਲਾ ਜੀ, ਤੁਸੀਂ ਚੁੱਪ ਕਿਉਂ ਬੈਠੇ ਹੋ? ਉਹ ਕਹਿੰਦੀ ਵੀ ਮੈਂ ਆਪਣੇ ਬੱਚੇ ਬਾਰੇ ਸੋਚ ਰਹੀ ਹਾਂ। ਚਲੋ ਸੋਚਦੇ ਸੋਚਦੇ ਉਹ ਹਸਪਤਾਲ ਪਹੁੰਚ ਜਾਂਦੇ ਆ। ਜਾ ਕੇ ਡਾਕਟਰ ਦੀਕਸ਼ਾ ਜਿਹੜੇ ਉਹ ਦੀਪਕ ਨੂੰ ਵੇਖਦੇ ਆ। ਅਸਲ ਦੇ ਵਿੱਚ ਜਿਹੜਾ ਦੀਪਕ ਹੁੰਦਾ, ਉਹ ਡਾਕਟਰ ਦੀਕਸ਼ਾ ਦੇ ਮਾਂ ਪਿਓ ਦਾ ਡਰਾਈਵਰ ਹੁੰਦਾ। ਦੀਕਸ਼ਾ ਜਿਹੜੀ ਉਹ ਏਮਜ ਹਸਪੀਟਲ ਦੇ ਵਿੱਚ ਡਾਕਟਰ ਹੁੰਦੀ ਆ ਤੇ ਉਹਦਾ ਪਿਓ ਵੀ ਡਾਕਟਰ ਹੁੰਦਾ। ਤੇ ਹੁਣ ਦੀਕਸ਼ਾ ਦੇ ਮਾਤਾ ਪਿਤਾ ਕਿਸੇ ਤੀਰਥ ਯਾਤਰਾ ਤੇ ਗਏ ਸੀ ਤੇ ਉਹਨਾਂ ਨੂੰ ਛੱਡਣ ਦੀਪਕ ਆਇਆ ਹੁੰਦਾ, ਟ੍ਰੇਨ ਚੜ੍ਹਾਉਣ ਆਇਆ ਹੁੰਦਾ। ਤੇ ਦੀਪਕ ਨੂੰ ਦੇਖ ਕੇ ਦੀਕਸ਼ਾ ਜਿਹੜੀ ਉਹ ਸ਼ੀਲਾ ਦੇ ਪੁੱਤਰ ਦਾ ਇਲਾਜ ਸ਼ੁਰੂ ਕਰ ਲੈਂਦੀ ਆ। ਪੁਰਾਣੀਆਂ ਰਿਪੋਰਟਾਂ ਦੇਖੀਆਂ ਜਾਂਦੀਆਂ, ਉਸ ਤੋਂ ਬਾਅਦ ਨਵੇਂ ਟੈਸਟ ਆ ਜਿਹੜੇ ਉਹ ਲਏ ਜਾਂਦੇ ਆ ਤੇ ਉਹ ਕਹਿੰਦੇ ਆ ਵੀ ਦੋ ਦਿਨ ਟੈਸਟ ਕਰਾਂਗੇ, ਫਿਰ ਪਤਾ ਲੱਗੂ ਵੀ ਬਿਮਾਰੀ ਕਿੰਨੀ ਕੁ ਆ, ਵੀ ਪੁਰਾਣੀਆਂ ਰਿਪੋਰਟਾਂ ਦੇ ਆਧਾਰ ਤੇ ਤਾਂ ਇੰਨੀ ਆ। ਤਾਂ ਚਲੋ ਉਸ ਤੋਂ ਬਾਅਦ ਦੀਪਕ ਆ ਜਿਹੜਾ ਉਹ ਉਹਨਾਂ ਨੂੰ ਉੱਥੇ ਐਡਮਿਟ ਕਰਾ ਕੇ ਆਪਣੇ ਘਰ ਚਲਿਆ ਜਾਂਦਾ।
ਦੋ ਕੁ ਘੰਟਿਆਂ ਬਾਅਦ ਉਹ ਉਹਨਾਂ ਵਾਸਤੇ ਖਾਣਾ ਲੈ ਕੇ ਆਉਂਦਾ। ਡਾਕਟਰ ਦੀਕਸ਼ਾ ਨੂੰ ਕਹਿੰਦਾ ਵੀ ਤੁਸੀਂ ਚੰਗੀ ਤਰ੍ਹਾਂ ਚੈੱਕਅਪ ਕਰਨਾ, ਵੀ ਵਿਚਾਰੀ ਗਰੀਬ ਆ। ਚਲੋ ਡਾਕਟਰ ਦੀਕਸ਼ਾ ਜਿਹੜੀ ਉਹ ਆਪਣੀ ਪੂਰੇ ਤਨੋਂ ਮਨੋਂ ਸ਼ੀਲਾ ਦੇ ਬੇਟੇ ਦੇ ਟੈਸਟ ਵਗੈਰਾ ਕਰਦੀ ਆ ਤੇ ਦੋ ਦਿਨਾਂ ਬਾਅਦ ਜਦੋਂ ਰਿਪੋਰਟ ਆਉਂਦੀ ਆ ਤਾਂ ਡਾਕਟਰ ਦੱਸਦੀ ਆ ਵੀ ਤੁਹਾਡੇ ਬੇਟੇ ਨੂੰ ਬਿਮਾਰੀ ਤਾਂ ਹੈ, ਪਰ ਹਜੇ ਇੰਨੀ ਖਤਰਨਾਕ ਸਟੇਜ ਤੇ ਨਹੀਂ ਪਹੁੰਚੀ ਕਿ ਇਹਦਾ ਇਲਾਜ ਨਾ ਹੋ ਸਕੇ, ਇਲਾਜ ਇਹਦਾ ਹੋ ਜਾਊਗਾ। ਤਾਂ ਚਲੋ ਇਲਾਜ ਆ ਜਿਹੜਾ ਉਹ ਸ਼ੁਰੂ ਹੋ ਜਾਂਦਾ ਤੇ ਡਾਕਟਰ ਕਹਿੰਦੇ ਆ ਵੀ ਅੱਠ ਦਿਨ ਇਹਨੂੰ ਹਸਪਤਾਲ 'ਚ ਰੱਖਣਾ ਪਊ। ਦੀਪਕ ਆ ਜਿਹੜਾ ਉਹ ਸ਼ੀਲਾ ਨੂੰ ਕਹਿੰਦਾ ਕਿ ਤੁਸੀਂ ਬੇਫਿਕਰ ਹੋ ਕੇ ਬੱਚੇ ਕੋਲ ਰਹੋ। ਉਨੇ ਦਿਨ ਦੀਪਕ ਉਹਦੇ ਵਾਸਤੇ ਸਵੇਰ ਸ਼ਾਮ ਰੋਟੀ ਪਾਣੀ ਲੈ ਕੇ ਆਉਂਦਾ ਤੇ ਉਹਦੇ ਵਾਸਤੇ ਕੱਪੜੇ ਕੁੱਪੜੇ ਵੀ ਲਿਆਉਂਦਾ, ਵਿਚਾਰੀ ਵਾਸਤੇ ਉਹਦੀ ਪੂਰੀ ਮਦਦ ਕਰਦਾ। ਅੱਠ ਦਿਨਾਂ ਬਾਅਦ ਜਿਹੜਾ ਸ਼ੀਲਾ ਦਾ ਬੇਟਾ ਉਹ ਬਹੁਤ ਠੀਕ ਹੋ ਜਾਂਦਾ, ਦੀਪਕ ਦੇ ਨਾਲ ਉਹ ਘੁਲ ਮਿਲ ਜਾਂਦਾ। ਉਧਰੋਂ ਡਾਕਟਰ ਦੀਕਸ਼ਾ ਜਿਹੜੀ ਉਹਨੂੰ ਵੀ ਸ਼ੀਲਾ ਤੇ ਉਹਦੇ ਬੇਟੇ ਦੇ ਵਿੱਚ ਆਪਣਾਪਣ ਨਜ਼ਰ ਆਉਂਦਾ ਤੇ ਸ਼ੀਲਾ ਜਿਹੜੀ ਉਹ ਪ੍ਰਮਾਤਮਾ ਦਾ ਧੰਨਵਾਦ ਕਰਦੀ ਆ ਕਿ ਚਲੋ ਮੇਰੇ ਬੇਟੇ ਦਾ ਇਲਾਜ ਸ਼ੁਰੂ ਹੋਇਆ, ਗੱਲ ਰਾਹ ਪਈ। ਉਸ ਤੋਂ ਬਾਅਦ ਜਦੋਂ ਅੱਠ ਦਿਨਾਂ ਬਾਅਦ ਡਿਸਚਾਰਜ ਕੀਤਾ ਜਾਂਦਾ, ਛੁੱਟੀ ਦਿੱਤੀ ਜਾਂਦੀ ਆ, ਤਾਂ ਡਾਕਟਰ ਇਹ ਕਹਿੰਦੇ ਆ ਵੀ ਪੰਦਰਾਂ ਦਿਨ ਬਾਅਦ ਦੁਬਾਰਾ ਚੈੱਕਅਪ ਕਰਾ ਕੇ ਜਾਣਾ। ਦੀਪਕ ਆ ਜਿਹੜਾ ਉਹ ਸ਼ੀਲਾ ਨੂੰ ਕਹਿੰਦਾ ਵੀ ਤੁਸੀਂ ਪੰਦਰਾਂ ਦਿਨ ਬਾਅਦ ਫੇਰ ਇੰਨੀ ਦੂਰੋਂ ਆਉਂਗੇ, ਤੁਸੀਂ ਐਂ ਕਰੋ ਪੰਦਰਾਂ ਦਿਨ ਇੱਥੇ ਹੀ ਰਹਿ ਲਓ, ਮੈਂ ਤੁਹਾਡੇ ਰਹਿਣ ਦਾ ਬੰਦੋਬਸਤ ਕਰ ਦਿੰਨਾ। ਉਹ ਕਹਿੰਦੀ ਵੀ ਤੁਸੀਂ ਹੁਣ ਤੱਕ ਸਾਡਾ ਬਹੁਤ ਕੀਤਾ, ਵੀ ਹੁਣ ਕਿੰਨਾ ਕੁ ਕਰੋਗੇ? ਤਾਂ ਉਹ ਕਹਿੰਦਾ ਵੀ ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਤੈਨੂੰ ਮੈਂ ਕੋਈ ਕਮਰਾ ਕਿਰਾਏ ਤੇ ਲੈ ਕੇ ਦੇਵਾਂ? ਉਹ ਕਹਿੰਦੀ ਵੀ ਤੁਹਾਡੇ ਘਰ ਦੇ ਵਿੱਚ ਕੌਣ ਕੌਣ ਆ? ਕਹਿੰਦਾ ਵੀ ਮੇਰੇ ਘਰ ਦੇ ਵਿੱਚ ਤਾਂ ਕੋਈ ਨਹੀਂ, ਮੈਂ ਇਕੱਲਾ ਰਹਿਣਾ, ਵੀ ਇਸੇ ਕਰਕੇ ਮੈਂ ਤੁਹਾਨੂੰ ਕਿਹਾ ਨਹੀਂ ਹਨਾ ਵੀ ਮੇਰੇ ਨਾਲ ਰਹੋ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਮੈਨੂੰ ਤੁਹਾਡੇ ਤੇ ਭਰੋਸਾ, ਵੀ ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤੁਹਾਡੇ ਘਰ ਹੀ ਰਹਿ ਪਊ, ਵੀ ਤੁਸੀਂ ਮੈਨੂੰ ਅੱਡ ਮਕਾਨ ਲੈ ਕੇ ਦਿਓਗੇ, ਉਹਦਾ ਕਿਰਾਇਆ ਵੀ ਮੈਨੂੰ ਪਤਾ ਵੀ ਫਿਰ ਤੁਸੀਂ ਹੀ ਦਿਓਗੇ, ਵੀ ਤੁਸੀਂ ਤਾਂ ਆਪ ਹਨਾ ਆਪਦਾ ਵੇਲਾ ਗੁਜ਼ਾਰਾ ਕਰਦੇ ਹੋ। ਉਹ ਕਹਿੰਦਾ ਵੀ ਨਹੀਂ, ਵੀ ਮੈਂ ਜਿਹੜੇ ਡਾਕਟਰ ਦੇ ਘਰ ਕੰਮ ਕਰਦਾ ਵੀ ਮੈਨੂੰ ਪੈਸੇ ਦੀ ਕਮੀ ਨਹੀਂ ਆਉਣ ਦਿੰਦੇ। ਉਹ ਕਹਿੰਦੀ ਫਿਰ ਵੀ ਵੀ ਚੱਲ ਮੈਂ ਤੁਹਾਡੇ ਘਰ ਰਹਿ ਪਊ। ਦੀਪਕ ਦਾ ਨਾ ਇੱਕ ਛੋਟਾ ਜਿਹਾ ਘਰ ਹੁੰਦਾ ਜਿਹਦੇ ਵਿੱਚ ਤਿੰਨ ਕਮਰੇ ਹੁੰਦੇ ਆ, ਰਸੋਈ, ਬਾਥਰੂਮ, ਜੋ ਵੀ ਆਪਣੀ ਲੋੜਵੰਦ ਹੁੰਦਾ ਹਨਾ। ਤਾਂ ਚਲੋ ਸ਼ੀਲਾ ਆਪਣੇ ਬੇਟੇ ਨੂੰ ਲੈ ਕੇ ਦੀਪਕ ਦੇ ਘਰ ਚਲੀ ਜਾਂਦੀ ਆ। ਪੰਦਰਾਂ ਦਿਨ ਉਹ ਦੀਪਕ ਦੇ ਘਰ ਰਹਿੰਦੀ ਆ। ਇਹਨਾਂ ਪੰਦਰਾਂ ਦਿਨ ਦੇ ਵਿੱਚ ਉਹ ਉਹਦੇ ਘਰ ਨੂੰ ਇੱਕ ਵਧੀਆ ਘਰ ਬਣਾ ਦਿੰਦੀ ਆ, ਮਕਾਨ ਨੂੰ ਘਰ ਬਣਾ ਦਿੰਦੀ ਆ, ਕਿਉਂਕਿ ਦੀਪਕ ਇਕੱਲਾ ਰਹਿੰਦਾ ਸੀ, ਇੰਨੀ ਸਫਾਈ ਵਗੈਰਾ ਉਹ ਕਰਦਾ ਨਹੀਂ ਸੀ। ਹਰੇਕ ਚੀਜ਼ ਨੂੰ ਥਾਂ ਟਿਕਾਣੇ ਧਰਦੀ ਆ, ਸਵੇਰੇ ਉੱਠ ਕੇ ਕੰਮ ਕਰਦੀ, ਦੀਪਕ ਦੇ ਵਾਸਤੇ ਖਾਣਾ ਬਣਾਉਂਦੀ, ਫਿਰ ਉਹ ਆਪਣੀ ਗੱਡੀ ਲੈ ਕੇ ਜਾਂਦਾ। ਇਸੇ ਤਰ੍ਹਾਂ ਪੰਦਰਾਂ ਦਿਨ ਆ ਜਿਹੜੇ ਬੀਤ ਜਾਂਦੇ ਆ ਤੇ ਪਤਾ ਵੀ ਨਹੀਂ ਲੱਗਦਾ। ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਸ਼ੀਲਾ ਨੂੰ ਇਹ ਪਤਾ ਲੱਗਦਾ ਵੀ ਦੀਪਕ ਆ ਜਿਹੜਾ ਉਹ ਵਿਆਹਿਆ ਹੋਇਆ ਸੀ ਤੇ ਉਹਦੇ ਘਰ ਵਾਲੀ ਦਾ ਚਰਿੱਤਰ ਆ ਜਿਹੜਾ ਠੀਕ ਨਹੀਂ ਸੀ, ਇਸ ਕਰਕੇ ਉਹ ਕਿਸੇ ਦੇ ਨਾਲ ਭੱਜ ਜਾਂਦੀ ਆ ਦੀਪਕ ਨੂੰ ਛੱਡ ਕੇ। ਤੇ ਦੀਪਕ ਨੇ ਕਦੇ ਵੀ ਉਹਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਹਨੂੰ ਪਤਾ ਸੀ ਵੀ ਚਰਿੱਤਰਹੀਣ ਜਨਾਨੀ ਤੋਂ ਮੈਂ ਕੀ ਕਰਾਉਣਾ। ਇਸ ਕਰਕੇ ਦੀਪਕ ਆ ਜਿਹੜਾ ਉਹ ਇਕੱਲਾ ਰਹਿੰਦਾ ਹੁੰਦਾ ਤੇ ਦੀਪਕ ਦੇ ਮਾਤਾ ਪਿਤਾ ਬਹੁਤ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ ਹੁੰਦੇ ਆ।
ਪੰਦਰਾਂ ਦਿਨ ਦੇ ਵਿੱਚ ਸ਼ੀਲਾ ਦਾ ਬੇਟਾ ਦੀਪਕ ਦੇ ਨਾਲ ਵਧੀਆ ਘੁਲ ਮਿਲ ਜਾਂਦਾ ਤੇ ਚਲੋ ਆਪਸ ਵਿੱਚ ਉਹਨਾਂ ਦੀ ਵਧੀਆ ਦੋਸਤੀ ਹੋ ਜਾਂਦੀ ਆ। ਤੇ ਪੰਦਰਾਂ ਦਿਨ ਕਦੋਂ ਬੀਤਦੇ ਆ, ਨਾ ਸ਼ੀਲਾ ਨੂੰ ਪਤਾ ਲੱਗਦਾ ਨਾ ਦੀਪਕ ਨੂੰ। ਪੰਦਰਾਂ ਦਿਨ ਬਾਅਦ ਜਦੋਂ ਦੁਬਾਰਾ ਚੈੱਕਅਪ ਕਰਾਇਆ ਜਾਂਦਾ ਤਾਂ ਡਾਕਟਰ ਜਦੋਂ ਵੇਖਦੇ ਆ ਕਿ ਹਾਲਤ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਆ, ਤੇ ਉਹਨੂੰ ਇੱਕ ਮਹੀਨੇ ਦੀ ਦਵਾਈ ਦੇ ਦਿੰਦੇ ਆ ਵੀ ਇੱਕ ਮਹੀਨੇ ਬਾਅਦ ਫੇਰ ਆਉਣਾ। ਤੇ ਸ਼ੀਲਾ ਹੁਣ ਸੋਚਦੀ ਆ ਵੀ ਇੱਕ ਮਹੀਨਾ ਤਾਂ ਹੁਣ ਮੈਂ ਫੇਰ ਕੀ ਦੀਪਕ ਦੇ ਘਰੇ ਰਹੂੰ, ਵੀ ਨਹੀਂ ਆਏਂ ਨਹੀਂ ਠੀਕ, ਵੀ ਅਗਲਾ ਵੀ ਹਨਾ ਅਗਲੇ ਦੀ ਵੀ ਪ੍ਰਾਈਵੇਸੀ ਆ, ਵੀ ਮੇਰਾ ਰਹਿਣਾ ਠੀਕ ਨਹੀਂ। ਚਲੋ ਉਹ ਆਉਂਦੀ ਆ, ਆ ਕੇ ਉਹ ਤਿਆਰੀ ਕਰਨ ਲੱਗ ਜਾਂਦੀ ਆ। ਤਾਂ ਦੀਪਕ ਕਹਿੰਦਾ ਵੀ ਤੂੰ ਤਿਆਰੀ ਕਰ ਰਹੀ ਆ? ਸ਼ੀਲਾ ਕਹਿੰਦੀ ਵੀ ਹਾਂ, ਮੈਂ ਤਿਆਰੀ ਕਰ ਰਹੀ ਆ। ਤਾਂ ਉਹ ਕਹਿੰਦਾ ਵੀ ਤੂੰ ਤਿਆਰੀ ਕਰ ਰਹੀ ਆ, ਇਹਦਾ ਮਤਲਬ ਤੂੰ ਜਾ ਰਹੀ ਆ? ਉਹ ਕਹਿੰਦੀ ਵੀ ਦੇਖੋ, ਅੱਜ ਨਹੀਂ ਤਾਂ ਕੱਲ੍ਹ ਮੈਨੂੰ ਜਾਣਾ ਹੀ ਪੈਣਾ। ਕਹਿੰਦਾ ਵੀ ਚੱਲ ਕੋਈ ਨਾ, ਠੀਕ ਆ, ਤੇ ਮੈਂ ਤੇਰੀ ਟ੍ਰੇਨ ਦੀ ਟਿਕਟ ਕਰਾ ਆਉਣਾ। ਉਹ ਟ੍ਰੇਨ ਦੀ ਟਿਕਟ ਕਰਾਉਣ ਜਾਂਦਾ ਤੇ ਤਿੰਨ ਦਿਨ ਬਾਅਦ ਦੀ ਟ੍ਰੇਨ ਦੀ ਟਿਕਟ ਮਿਲਦੀ ਆ, ਤੇ ਉਹਨੂੰ ਆ ਕੇ ਕਹਿ ਦਿੰਦਾ ਵੀ ਤਿੰਨ ਦਿਨ ਬਾਅਦ ਤੁਹਾਡੀ ਟ੍ਰੇਨ ਦੀ ਟਿਕਟ ਆ, ਵੀ ਉਦੋਂ ਪਹਿਲਾਂ ਕੋਈ ਟਿਕਟ ਮਿਲੀ ਨਹੀਂ ਸੀਟ। ਚਲੋ ਤਿੰਨ ਦਿਨ ਦੇ ਵਿੱਚ ਜਿਹੜੀ ਸ਼ੀਲਾ ਗੀ ਉਹ ਕੀ ਕਰਦੀ ਆ, ਦੀਪਕ ਦਾ ਜਿਹੜਾ ਘਰ ਆ ਉਹਨੂੰ ਵਧੀਆ ਸਫਾਈ ਕਰ ਦਿੰਦੀ ਆ ਤੇ ਉਹਦੇ ਵਾਸਤੇ ਅਚਾਰ ਪਾ ਕੇ ਰੱਖ ਦਿੰਦੀ ਆ। ਉਹਨੂੰ ਪਤਾ ਹੁੰਦਾ ਵੀ ਜਦੋਂ ਇਹ ਕੰਮ ਤੇ ਜਾਂਦਾ ਤੇ ਇਹ ਆਪਣਾ ਇੰਨਾ ਧਿਆਨ ਨਹੀਂ ਰੱਖਦਾ। ਹੋਰ ਬਹੁਤ ਸਾਰੇ ਇਹੋ ਜਿਹੇ ਕੰਮ ਕਰ ਦਿੰਦੀ ਆ ਵੀ ਤੁਸੀਂ ਇੱਦਾਂ ਕਰ ਲਿਆ ਕਰੋ, ਘਰ ਦੇ ਵਿੱਚ ਤੁਸੀਂ ਹਰੇਕ ਚੀਜ਼ ਟਿਕਾਣੇ ਰੱਖਿਆ ਕਰੋ। ਉਹਨੂੰ ਸਮਝਾਉਂਦੀ ਰਹਿੰਦੀ ਆ ਤੇ ਦੀਪਕ ਉਹਦੇ ਵੱਲ ਵੇਖਦਾ ਰਹਿੰਦਾ। ਦੀਪਕ ਦਾ ਦਿਲ ਕਰਦਾ ਵੀ ਮੈਂ ਸ਼ੀਲਾ ਨੂੰ ਕਹਿ ਦਿਆਂ ਵੀ ਤੂੰ ਜਾ ਨਾ, ਪਰ ਉਹਦੇ 'ਚ ਹੀਆ ਨਹੀਂ ਪਿਆ ਇੰਨਾ ਵੀ ਉਹ ਉਹਨੂੰ ਕਹਿ ਦੇ ਵੀ ਤੂੰ ਜਾ ਨਾ। ਤੇ ਚਲੋ ਤਿੰਨ ਦਿਨ ਆ ਜਿਹੜੇ ਉਹ ਵੀ ਗੁਜ਼ਰ ਜਾਂਦੇ ਆ, ਵੀ ਜਿਵੇਂ ਕੱਲ੍ਹ ਸਵੇਰੇ ਜਾਣਾ ਹੁੰਦਾ, ਅੱਜ ਦੀ ਰਾਤ ਦੀਪਕ ਆ ਜਿਹੜਾ ਉਹ ਸਾਰੀ ਰਾਤ ਨਹੀਂ ਸੌਂਦਾ। ਉੱਧਰੋਂ ਸ਼ੀਲਾ ਜਿਹੜੀ ਉਹਨੂੰ ਵੀ ਨੀਂਦ ਨਹੀਂ ਆਉਂਦੀ। ਉਹਨੂੰ ਇਹ ਹੁੰਦਾ ਵੀ ਕਾਸ਼ ਦੀਪਕ ਮੈਨੂੰ ਰੋਕ ਲਵੇ, ਵੀ ਮੈਂ ਉੱਥੇ ਜਾਊਂ ਹਨਾ, ਉੱਥੇ ਵੀ ਮੈਂ ਇਕੱਲੀ ਰਹੂੰ, ਮੇਰਾ ਕੌਣ ਆ, ਵੀ ਇੱਥੇ ਮੇਰਾ ਵਧੀਆ ਦਿਲ ਲੱਗਿਆ ਸੀ। ਤੇ ਉਹ ਮਨ ਹੀ ਮਨ ਦੇ ਵਿੱਚ ਇਹ ਸੋਚਦੀ ਆ ਵੀ ਕਾਸ਼ ਮੈਂ ਤੇ ਦੀਪਕ ਹਮੇਸ਼ਾ ਦੇ ਲਈ ਇੱਕ ਹੋ ਜਾਈਏ, ਪਰ ਕਹਿੰਦੀ ਉਹ ਵੀ ਨਹੀਂ। ਚਲੋ ਸਵੇਰ ਦਾ ਸਮਾਂ ਹੁੰਦਾ, ਸਵੇਰੇ ਸ਼ੀਲਾ ਉੱਠਦੀ ਆ, ਉੱਠ ਕੇ ਉਹ ਸਾਰੇ ਵਿਹੜੇ ਦੇ ਵਿੱਚ ਝਾੜੂ ਲਾਉਂਦੀ ਆ, ਸਫਾਈਆਂ ਕਰਦੀ ਆ ਤੇ ਦੀਪਕ ਦੇ ਕੱਪੜੇ ਧੋ ਦਿੰਦੀ ਆ, ਉਹਦੇ ਵਾਸਤੇ ਖਾਣਾ ਬਣਾਉਂਦੀ ਆ, ਕੁਛ ਕੁ ਖਾਣਾ ਆਪਦੇ ਵਾਸਤੇ ਬਣਾ ਲੈਂਦੀ ਆ। ਤੇ ਜਦੋਂ ਬੈਗ ਪੈਕ ਕਰਕੇ ਉੱਥੋਂ ਜਾਣ ਲੱਗਦੀ ਆ, ਚਲੋ ਦੀਪਕ ਉੱਠਦਾ, ਉੱਠ ਕੇ ਚਾਹ ਪਾਣੀ ਪੀਂਦਾ ਤੇ ਉਸ ਤੋਂ ਬਾਅਦ ਉਹ ਸ਼ੀਲਾ ਨੂੰ ਕਹਿੰਦਾ ਵੀ ਤੂੰ ਪੱਕਾ ਹੀ ਜਾਣਾ? ਉਹ ਕਹਿੰਦੀ ਵੀ ਜਾਣਾ ਹੀ ਆ ਮੈਂ, ਆਪ ਹੀ ਤਾਂ ਤੁਸੀਂ ਟਿਕਟ ਕਰਾ ਕੇ ਆਏ ਹੋ, ਵੀ ਹੋਰ ਕੀ ਮੈਂ ਨਾ ਜਾਵਾਂ। ਤੇ ਉਹ ਕਹਿੰਦਾ ਵੀ ਟਿਕਟ ਤਾਂ ਮੈਂ ਕਰਾਉਣੀ ਸੀ ਜਦੋਂ ਮੈਨੂੰ ਤੂੰ ਕਿਹਾ ਸੀ ਹੈ ਨਾ ਵੀ ਮੇਰੀ ਟਿਕਟ ਕਰਾ ਆ, ਤੇ ਜੇ ਮੈਂ ਤੇਰੀ ਟਿਕਟ ਨਾ ਕਰਾਉਂਦਾ ਜਾਂ ਮੈਂ ਤੈਨੂੰ ਕਹਿ ਦਿੰਦਾ ਵੀ ਤੂੰ ਰੁਕ ਜਾ, ਕੀ ਤੂੰ ਰੁਕ ਜਾਂਦੀ? ਤਾਂ ਉਹ ਉਹਦਾ ਹੱਥ ਫੜ ਲੈਂਦੀ ਹੈ ਤੇ ਕਹਿੰਦੀ ਹਾਂ, ਮੈਂ ਇਸੇ ਗੱਲ ਦੇ ਇੰਤਜ਼ਾਰ ਦੇ ਵਿੱਚ ਸੀ ਕਿ ਤੁਸੀਂ ਮੈਨੂੰ ਇਹ ਕਹੋ ਵੀ ਤੂੰ ਰੁਕ ਜਾ। ਇਹ ਗੱਲ ਸੁਣ ਕੇ ਦੀਪਕ ਆ ਜਿਹੜਾ ਉਹ ਮੁਸਕਰਾ ਪੈਂਦਾ ਤੇ ਉਹ ਕਹਿੰਦਾ ਕਿ ਸ਼ੀਲਾ, ਤੂੰ ਹਮੇਸ਼ਾ ਲਈ ਇਸ ਘਰ ਦੇ ਵਿੱਚ ਰੁਕ ਜਾ, ਮੈਂ ਤੈਨੂੰ ਪਤਨੀ ਦਾ ਦਰਜਾ ਦੇਣਾ ਚਾਹੁੰਦਾ।
ਮੈਂ ਚਾਹੁੰਦਾ ਕਿ ਆਪਾਂ ਆਪਣੇ ਬੇਟੇ ਦੇ ਨਾਲ ਦੋਨੋਂ ਪਤੀ ਪਤਨੀ ਵਾਂਗ ਰਹੀਏ, ਆਪਾਂ ਵਿਆਹ ਕਰਾਈਏ। ਦੇਖ, ਤੂੰ ਵੀ ਅਧੂਰੀ ਆ, ਮੈਂ ਵੀ ਅਧੂਰਾ। ਆਪਣੀ ਜ਼ਿੰਦਗੀ ਹੈ ਜਿਹੜੀ ਇੱਕ ਦੂਜੇ ਦੇ ਨਾਲ ਕਿੰਨੀ ਸੋਹਣੀ ਹੋ ਗਈ ਆ। ਇਸ ਦੁਨੀਆ ਤੇ ਪਤਾ ਨਹੀਂ ਕਿੰਨੇ ਕੁ ਲੋਕ ਵਸਦੇ ਆ, ਉਹਨਾਂ ਬਿਨਾਂ ਆਪਾਂ ਨੂੰ ਸਰਦਾ, ਪਰ ਇਹਨਾਂ ਵੀਹ ਬਾਈ ਦਿਨਾਂ ਦੇ ਵਿੱਚ ਆਪਣੀ ਜੋ ਸਾਂਝ ਬਣ ਗਈ, ਮੈਨੂੰ ਲੱਗਦਾ ਕਿ ਉਮਰਾਂ ਤੱਕ ਆਪਣੀ ਇਹ ਸਾਂਝ ਆ ਜਿਹੜੀ ਨਿਭ ਸਕਦੀ ਆ। ਮੈਂ ਤੇਰੇ ਪੁੱਤ ਨੂੰ ਆਪਣਾ ਪੁੱਤ ਬਣਾ ਕੇ ਰੱਖੂੰਗਾ। ਤੂੰ ਮੇਰੇ ਘਰ ਨੂੰ, ਮਕਾਨ ਨੂੰ ਮੇਰੇ ਨੂੰ ਘਰ ਬਣਾਇਆ ਤੇ ਮੈਂ ਤੇਰੀ ਵੀਰਾਨ ਜ਼ਿੰਦਗੀ ਦੇ ਵਿੱਚ ਰੰਗ ਭਰਨੇ ਚਾਹੁੰਦਾ। ਇਹ ਗੱਲ ਸੁਣ ਕੇ ਸ਼ੀਲਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਦੀਆਂ ਅੱਖਾਂ ਪੂੰਝਦਾ ਕਹਿੰਦਾ ਵੀ ਨਹੀਂ, ਇਹ ਹੰਝੂ ਆ ਜਿਹੜੇ, ਇਹ ਮੈਂ ਹੰਝੂ ਨਹੀਂ ਵੇਖਣੇ, ਇਹ ਹੰਝੂ ਪੂੰਝਣ ਵਾਸਤੇ ਹੀ ਮੈਂ ਤੇਰਾ ਹੱਥ ਫੜਿਆ। ਤਾਂ ਚਲੋ ਫਿਰ ਉਸ ਤੋਂ ਬਾਅਦ ਉਹ ਉਹਨਾਂ ਦੇ ਘਰ ਜਾਂਦਾ ਡਾਕਟਰ ਦੀਕਸ਼ਾ ਦੇ, ਹਨਾ, ਤੇ ਉੱਥੇ ਜਾ ਕੇ ਦੀਕਸ਼ਾ ਦੇ ਮਾਤਾ ਪਿਤਾ ਦੇ ਨਾਲ ਗੱਲ ਕਰਦਾ। ਡਾਕਟਰ ਦੀਕਸ਼ਾ ਵੀ ਘਰ ਹੁੰਦੀ ਆ ਤੇ ਜਦੋਂ ਉਹ ਗੱਲ ਦੱਸਦਾ ਵੀ ਮੈਂ ਇਸ ਤਰ੍ਹਾਂ ਹਨਾ ਸ਼ੀਲਾ ਨਾਲ ਵਿਆਹ ਕਰਾਉਣਾ ਚਾਹੁੰਦਾ, ਤਾਂ ਡਾਕਟਰ ਦੀਕਸ਼ਾ ਕਹਿੰਦੀ ਕਿ ਦੀਪਕ, ਤੂੰ ਮੇਰੇ ਦਿਲ ਦੀ ਗੱਲ ਕਰਤੀ। ਮੈਂ ਇਹਨਾਂ ਵੀਹ ਬਾਈ ਦਿਨਾਂ ਦੇ ਵਿੱਚ ਜਿੰਨਾ ਕੁ ਸ਼ੀਲਾ ਨੂੰ ਜਾਣਿਆ, ਉਹ ਬਹੁਤ ਬੇਬਸ ਤੇ ਬਹੁਤ ਹੀ ਨਰਮ ਔਰਤ ਆ। ਤੈਨੂੰ ਇਹੋ ਜਿਹੀ ਕੁੜੀ ਦੀ ਲੋੜ ਸੀ। ਤੇਰੀ ਵੀ ਜ਼ਿੰਦਗੀ ਅਧੂਰੀ ਆ, ਉਹਦੀ ਵੀ ਅਧੂਰੀ ਆ। ਤੁਸੀਂ ਦੋਨੋਂ ਆਪਣਾ ਇੱਕ ਵਧੀਆ ਘਰ ਹਨਾ ਬਣਾਓ। ਮਤਲਬ ਘਰ ਤਾਂ ਤੁਹਾਡੇ ਕੋਲ ਹੈਗਾ, ਮਕਾਨ ਤਾਂ ਤੁਹਾਡੇ ਕੋਲ ਹੈਗਾ, ਪਰ ਤੁਸੀਂ ਉਹਨੂੰ ਘਰ ਬਣਾਓ। ਘਰ ਉਹ ਹੁੰਦਾ ਜਿੱਥੇ ਹੱਸਦੇ ਵਸਦੇ ਜੀ ਰਹਿੰਦੇ ਹੋਣ। ਤੂੰ ਇਕੱਲਾ ਜਾਨਾ, ਸਵੇਰੇ ਤੂੰ ਫੇਰ ਕੰਮ ਤੇ ਆ ਜਾਨਾ, ਤੈਨੂੰ ਉਹ ਘਰ ਘਰ ਨਹੀਂ ਨਾ ਲੱਗਦਾ। ਪਰ ਜਦੋਂ ਉੱਥੇ ਸ਼ੀਲਾ ਹੋਊਗੀ, ਤੇਰਾ ਇੰਤਜ਼ਾਰ ਕਰੂਗੀ, ਤੈਨੂੰ ਕੰਮ ਤੇ ਤੋਰੂਗੀ, ਤਾਂ ਉਹ ਘਰ ਆ ਜਿਹੜਾ ਵਾਕਈ ਘਰ ਬਣ ਜੂ। ਤਾਂ ਡਾਕਟਰ ਦੀਕਸ਼ਾ ਦੀ ਇਹ ਗੱਲ ਸੁਣ ਕੇ ਦੀਪਕ ਆ ਜਿਹੜਾ ਉਹ ਸ਼ਰਮਾ ਵੀ ਜਾਂਦਾ ਤੇ ਉਹਦੇ ਮਾਤਾ ਪਿਤਾ ਕਹਿੰਦੇ ਵੀ ਦੀਪਕ, ਤੂੰ ਬਹੁਤ ਵੱਡਾ ਕੰਮ ਕਰ ਰਿਹਾ। ਪਹਿਲਾਂ ਤੂੰ ਵੱਡਾ ਕੰਮ ਕੀਤਾ, ਇੱਕ ਬੇਵਸ ਤੇ ਵਿਧਵਾ ਔਰਤ ਦੇ ਬੱਚੇ ਦਾ ਇਲਾਜ ਕਰਾਇਆ, ਤੇ ਹੁਣ ਤੂੰ ਉਹਦਾ ਹਮਸਫਰ ਬਣਨਾ ਚਾਹੁੰਦਾ, ਸਾਥੀ ਬਣਨਾ ਚਾਹੁੰਦਾ। ਇਹਦੇ ਵਿੱਚ ਕੋਈ ਬੁਰਾਈ ਨਹੀਂ ਪੁੱਤ, ਅਸੀਂ ਇਸ ਗੱਲ ਦੀ ਇਜਾਜ਼ਤ ਦਿੰਦੇ ਹਾਂ ਤੇ ਅਸੀਂ ਆਪਣੇ ਹੱਥੀਂ ਤੇਰਾ ਵਿਆਹ ਕਰਾਂਗੇ। ਤੇ ਚਲੋ ਫਿਰ ਉਸ ਤੋਂ ਬਾਅਦ ਡਾਕਟਰ ਦੀਕਸ਼ਾ ਤੇ ਉਹਦੀ ਮਾਂ ਤੇ ਉਹਦਾ ਪਿਓ ਫਿਰ ਨਾ ਉਹ ਸ਼ੀਲਾ ਨੂੰ ਆਪਦੇ ਘਰ ਲਿਆਉਂਦੇ ਆ। ਆਪਦੇ ਘਰ ਲਿਆ ਕੇ ਫਿਰ ਉਹਨਾਂ ਦਾ ਨਾ ਉਹ ਵਧੀਆ ਵਿਆਹ ਕਰਦੇ ਆ। ਵਿਆਹ ਦੇ ਵਿੱਚ ਭਾਵੇਂ ਉਹ ਕਿਸੇ ਨੂੰ ਬਹੁਤਾ ਨਹੀਂ ਬੁਲਾਉਂਦੇ, ਪਰ ਸਾਰੀਆਂ ਰਸਮਾਂ ਜੋ ਹੁੰਦੀਆਂ ਵਿਆਹ ਦੇ ਵਿੱਚ ਉਹ ਕਰਦੇ ਆ। ਦੀਪਕ ਸ਼ੀਲਾ ਨੂੰ ਡਾਕਟਰ ਦੀਕਸ਼ਾ ਦੇ ਘਰੋਂ ਵਿਆਹ ਕੇ ਆਦਰ ਸਤਿਕਾਰ ਨਾਲ ਆਪਣੀ ਪਤਨੀ ਬਣਾ ਕੇ ਆਪਣੇ ਘਰ ਲੈ ਜਾਂਦਾ। ਹੁਣ ਸ਼ੀਲਾ ਤੇ ਦੀਪਕ ਜਿਵੇਂ ਅਧੂਰੇ ਸੀ, ਹੁਣ ਇੱਕ ਦੂਜੇ ਦੇ ਨਾਲ ਪੂਰੇ ਹੋ ਜਾਂਦੇ ਆ ਤੇ ਉਹਨਾਂ ਦਾ ਬੇਟਾ, ਉਹਨਾਂ ਦੀ ਇੱਕ ਬਹੁਤ ਸੋਹਣੀ ਛੋਟੀ ਜਿਹੀ ਖੁਸ਼ਹਾਲ ਫੈਮਿਲੀ ਹੁੰਦੀ ਆ ਤੇ ਉਹ ਇੱਕ ਦੂਜੇ ਦੇ ਨਾਲ ਸਦਾ ਰਹਿਣ ਦੀਆਂ ਕਸਮਾਂ ਖਾਂਦੇ ਆ ਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਆ। ਤੇ ਸ਼ੀਲਾ ਨੇ ਵੀ ਇਸ ਗੱਲ ਦਾ ਪੂਰਾ ਅਹਿਸਾਨ ਮੰਨਿਆ। ਹੁਣ ਉਹਨਾਂ ਦੇ ਵਿਆਹ ਨੂੰ ਤਿੰਨ ਸਾਲ ਹੋ ਚੁੱਕੇ ਆ ਤੇ ਸ਼ੀਲਾ ਇੱਕ ਬੇਟੀ ਦੀ ਮਾਂ ਬਣ ਚੁੱਕੀ ਆ। ਉਹਨਾਂ ਦਾ ਪਰਿਵਾਰ ਪੂਰਾ ਹੋ ਚੁੱਕਿਆ ਤੇ ਦੋਨੋਂ ਇੱਕ ਦੂਜੇ ਦੇ ਨਾਲ ਬਹੁਤ ਖੁਸ਼ ਨੇ।
ਜਿੱਥੇ ਅਸੀਂ ਬਹੁਤ ਸਾਰੇ ਇਹੋ ਜਿਹੇ ਰਿਸ਼ਤੇ ਵੇਖਦੇ ਹਾਂ ਕਿ ਜਿਹੜੇ ਇੱਕ ਦੂਜੇ ਦੇ ਨਾਲ ਨਿਭਦੇ ਨਹੀਂ, ਵਿਆਹ ਟੁੱਟ ਰਹੇ ਨੇ, ਪਰਿਵਾਰਕ ਰਿਸ਼ਤੇ ਆ ਜਿਹੜੇ ਉਹਨਾਂ ਦਾ ਖੂਨ ਸਫੈਦ ਹੋ ਰਿਹਾ, ਪਰ ਸਮਾਜ ਦੇ ਵਿੱਚ ਇਹੋ ਜਿਹੇ ਰਿਸ਼ਤੇ ਵੀ ਉਸਰਦੇ ਆ ਜਿਹੜੇ ਆਪਣਾ ਅਧੂਰਾਪਣ ਇੱਕ ਦੂਜੇ ਦੇ ਨਾਲ ਪੂਰਾ ਕਰਦੇ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।